ਅਗਲੀ ਖਬਰ ਵੱਲ, ਜਿੰਨੇ ਵੀ ਜਿਹੜੇ ਡਰਾਈਵਰਸ ਆ ਉਹਨਾਂ ਦੇ ਲਈ ਇੱਕ ਵਾਰੀ ਫੇਰ ਬਹੁਤ ਚੇਤਾਵਨੀ ਵਾਲੀ ਆ। California ਨੇ ਨਵਾਂ ਇੱਕ ਬਹੁਤ ਹੀ ਸਖਤ ਲਾ, ਨੋ ਟੱਚ ਫੋਨ ਲਾ ਜਿਹੜਾ ਆ ਉਹ ਲਾਗੂ ਕਰ ਦਿੱਤਾ ਜੂਨ 1 ਤੋਂ। ਸੋ ਜਦੋਂ ਤੁਸੀਂ ਡਰਾਈਵ ਕਰਦੇ ਹੈਗੇ ਆ, ਕਿਸੇ ਵੀ ਟਾਈਮ ਤੁਸੀਂ ਜਿਹੜਾ ਆਪਣਾ ਫੋਨ ਆ ਉਸ ਨੂੰ ਟੱਚ ਨਹੀਂ ਕਰ ਸਕਦੇ। 31 ਸਟੇਟਸ ਦੇ ਵਿੱਚ ਇਹ ਨਵਾਂ ਲਾ ਲਾਗੂ ਹੋ ਚੁੱਕਾ ਆ। California ਦੇ ਵਿੱਚ ਕਹਿੰਦੇ ਹੋਰ ਵੀ ਜ਼ਿਆਦਾ ਸਟ੍ਰਿਕਟ ਹੈਗਾ ਤੇ ਕਹਿੰਦੇ ਵੀ ਇਹਦਾ ਕਾਰਨ ਇਹੀ ਆ ਵੀ ਇੰਨੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਐਕਸੀਡੈਂਟ ਹੋ ਰਹੇ ਸੀ। ਸੋ ਸਾਡਾ ਮੇਨ ਮਕਸਦ ਇਹੀ ਆ ਵੀ ਜਿਹੜੇ ਕ੍ਰੈਸ਼ਸ ਹੋ ਰਹੇ ਆ ਉਹਨਾਂ ਨੂੰ ਘਟਾਇਆ ਜਾਵੇ। California ਹਾਈਵੇ ਪੈਟਰੋਲ ਦੇ ਡੀਸੀ ਵਿਲੀਅਮਸ, ਉਹਨਾਂ ਨੇ ਇਹ ਕਿਹਾ, ਕਹਿੰਦੇ ਵੀ ਸਾਡਾ ਮੇਨ ਕੰਮ ਹੋਊਗਾ ਵੱਧ ਤੋਂ ਵੱਧ ਲੋਕਾਂ ਨੂੰ ਜਿਹੜੀਆਂ ਟਿਕਟਾਂ ਦੇਣੀਆਂ। ਸੋ ਜਿੰਨੇ ਵੀ ਜਿਹੜੇ ਹੁਣ ਸਰੋਤੇ ਸੁਣ ਰਹੇ ਹੈਗੇ ਆ, ਧਿਆਨ ਰੱਖੋ, ਕਿਸੇ ਵੀ ਟਾਈਮ ਦੇ ਉੱਤੇ ਕਹਿੰਦੇ ਜਿਹੜਾ ਤੁਸੀਂ ਆਪਣਾ ਫੋਨ ਆ ਉਹ ਟੱਚ ਨਹੀਂ ਕਰ ਸਕਦੇ ਜੇ ਤੁਸੀਂ ਕਾਰ ਡਰਾਈਵ ਕਰ ਰਹੇ ਹੈਗੇ ਆ। ਨੋ ਟੱਚ ਲਾ ਕਰਕੇ ਇਸ ਜਿਹੜਾ ਲਾ ਆ ਉਹਦਾ ਨਾਮ ਰੱਖਿਆ ਗਿਆ ਹੈਗਾ।
ਸਟੇਟ ਦਾ ਡਾਟਾ ਸ਼ੋਅ ਕਰਦਾ ਵੀ 2% ਤੋਂ ਵੱਧ ਜਿਹੜੇ ਡਰਾਈਵਰਸ ਆ ਉਹ ਫੋਨ ਦੇ ਨਾਲ ਫੜੇ ਜਾਂਦੇ ਰਹੇ ਆ, ਜਿਨ੍ਹਾਂ ਨੇ ਫੋਨ ਹੱਥ 'ਚ ਫੜ ਕੇ ਕੰਨ ਨੂੰ ਜਿਹੜਾ ਉਹ ਲਾਇਆ ਹੁੰਦਾ ਆ। 3% ਹੋਰ ਨੇ ਜਿਹੜੇ ਚੋਰੀ ਛਿਪੇ ਬਿਹਾਈਂਡ ਦਾ ਵੀਲ ਇਸ ਤਰੀਕੇ ਦੇ ਨਾਲ ਫੋਨ ਜਿਹੜਾ ਉਹ ਵਰਤਦੇ ਨੇ। ਤੇ ਕਹਿੰਦੇ ਵੀ ਇਹ ਇਕੱਲੀਆਂ ਵਾਇਲੇਸ਼ਨਸ ਹੀ ਨਹੀਂ ਆ, ਇਹ ਪਬਲਿਕ ਸੇਫਟੀ ਕ੍ਰਾਈਸਿਸ ਆ। ਸੋ ਚਲਾਉਂਦੇ ਹੋਏ ਤੁਸੀਂ ਜਿਹੜਾ ਫੋਨ ਨੂੰ ਟੱਚ ਨਹੀਂ ਕਰ ਸਕਦੇ। ਹੁਣ ਬਲੂਟੁੱਥ ਲੱਗਾ ਆ, ਉਹ ਸਾਰੀਆਂ ਚੀਜ਼ਾਂ ਅਜੇ ਵੀ ਅਲਾਊਡ ਹੈਗੀਆਂ, ਪਰ ਕਈ ਵਾਰੀ ਫੋਨ ਚੱਕਣ ਦੇ ਲਈ ਹਰਜੋਤ ਸਿੰਘ ਜੀ ਹੱਥ ਜਿਹੜਾ ਉਹ ਮਾਰਨਾ ਪੈਂਦਾ ਆ। ਪਰ ਭਾਈ ਧਿਆਨ ਤੁਹਾਡਾ ਜਿਹੜਾ ਆ ਉਹ ਉੱਥੇ ਹੋਣਾ ਚਾਹੀਦਾ। ਟੈਕਸਟ ਤਾਂ ਬਿਲਕੁਲ ਵੀ ਨਾ ਕੀਤਾ ਜਾਵੇ ਤਾਂ ਇਹ ਬਹੁਤ ਹੀ ਜ਼ਿਆਦਾ ਹੋਰ ਖਤਰਨਾਕ ਸਥਿਤੀ ਜਿਹੜੀ ਇਸ ਦੇ ਵਿੱਚ ਬਣ ਜਾਂਦੀ ਆ। ਬਹੁਤ ਸਾਰੀਆਂ ਮੌਤਾਂ, ਬਹੁਤ ਸਾਰੇ ਜਿਹੜੇ ਐਕਸੀਡੈਂਟ ਆ ਇਹਨਾਂ ਅਣਗਹਿਲੀਆਂ ਦੇ ਕਰਕੇ ਜਿਹੜੇ ਉਹ ਹੁੰਦੇ ਹੈਗੇ ਆ। California ਹਾਈਵੇ ਪੈਟਰੋਲ, ਉਹਨਾਂ ਨੇ ਵੀ ਇਨ ਕਾਰ ਜਿਹੜੇ ਸਿਸਟਮਸ ਆ ਉਹਨਾਂ ਨੂੰ ਅਪਗ੍ਰੇਡ ਜਿਹੜਾ ਉਹ ਕੀਤਾ ਆ ਅਫਸਰਾਂ ਦੇ ਲਈ ਵੀ, ਤਾਂ ਜੋ ਉਹਨਾਂ ਦੀਆਂ ਵੀ ਜਿਹੜੀਆਂ ਡਿਸਟਰੈਕਸ਼ਨਸ ਆ ਉਹ ਘਟਣ ਤੇ ਜਿਹੜਾ ਰਿਸਕੀ ਬਿਹੇਵੀਅਰ ਆ ਉਸ ਦੇ ਉੱਤੇ ਉਹ ਜ਼ਿਆਦਾ ਨਜ਼ਰਸਾਨੀ ਰੱਖ ਸਕਣ।
ਅਗਲੀ ਖਬਰ ਵੱਲ, ਜਿੰਨੇ ਵੀ ਜਿਹੜੇ ਡਰਾਈਵਰਸ ਆ ਉਹਨਾਂ ਦੇ ਲਈ ਇੱਕ ਵਾਰੀ ਫੇਰ ਬਹੁਤ ਚੇਤਾਵਨੀ ਵਾਲੀ ਆ। California ਨੇ ਨਵਾਂ ਇੱਕ ਬਹੁਤ ਹੀ ਸਖਤ ਲਾ, ਨੋ ਟੱਚ ਫੋਨ ਲਾ ਜਿਹੜਾ ਆ ਉਹ ਲਾਗੂ ਕਰ ਦਿੱਤਾ ਜੂਨ 1 ਤੋਂ। ਸੋ ਜਦੋਂ ਤੁਸੀਂ ਡਰਾਈਵ ਕਰਦੇ ਹੈਗੇ ਆ, ਕਿਸੇ ਵੀ ਟਾਈਮ ਤੁਸੀਂ ਜਿਹੜਾ ਆਪਣਾ ਫੋਨ ਆ ਉਸ ਨੂੰ ਟੱਚ ਨਹੀਂ ਕਰ ਸਕਦੇ। 31 ਸਟੇਟਸ ਦੇ ਵਿੱਚ ਇਹ ਨਵਾਂ ਲਾ ਲਾਗੂ ਹੋ ਚੁੱਕਾ ਆ। California ਦੇ ਵਿੱਚ ਕਹਿੰਦੇ ਹੋਰ ਵੀ ਜ਼ਿਆਦਾ ਸਟ੍ਰਿਕਟ ਹੈਗਾ ਤੇ ਕਹਿੰਦੇ ਵੀ ਇਹਦਾ ਕਾਰਨ ਇਹੀ ਆ ਵੀ ਇੰਨੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਐਕਸੀਡੈਂਟ ਹੋ ਰਹੇ ਸੀ। ਸੋ ਸਾਡਾ ਮੇਨ ਮਕਸਦ ਇਹੀ ਆ ਵੀ ਜਿਹੜੇ ਕ੍ਰੈਸ਼ਸ ਹੋ ਰਹੇ ਆ ਉਹਨਾਂ ਨੂੰ ਘਟਾਇਆ ਜਾਵੇ। California ਹਾਈਵੇ ਪੈਟਰੋਲ ਦੇ ਡੀਸੀ ਵਿਲੀਅਮਸ, ਉਹਨਾਂ ਨੇ ਇਹ ਕਿਹਾ, ਕਹਿੰਦੇ ਵੀ ਸਾਡਾ ਮੇਨ ਕੰਮ ਹੋਊਗਾ ਵੱਧ ਤੋਂ ਵੱਧ ਲੋਕਾਂ ਨੂੰ ਜਿਹੜੀਆਂ ਟਿਕਟਾਂ ਦੇਣੀਆਂ। ਸੋ ਜਿੰਨੇ ਵੀ ਜਿਹੜੇ ਹੁਣ ਸਰੋਤੇ ਸੁਣ ਰਹੇ ਹੈਗੇ ਆ, ਧਿਆਨ ਰੱਖੋ, ਕਿਸੇ ਵੀ ਟਾਈਮ ਦੇ ਉੱਤੇ ਕਹਿੰਦੇ ਜਿਹੜਾ ਤੁਸੀਂ ਆਪਣਾ ਫੋਨ ਆ ਉਹ ਟੱਚ ਨਹੀਂ ਕਰ ਸਕਦੇ ਜੇ ਤੁਸੀਂ ਕਾਰ ਡਰਾਈਵ ਕਰ ਰਹੇ ਹੈਗੇ ਆ। ਨੋ ਟੱਚ ਲਾ ਕਰਕੇ ਇਸ ਜਿਹੜਾ ਲਾ ਆ ਉਹਦਾ ਨਾਮ ਰੱਖਿਆ ਗਿਆ ਹੈਗਾ।
ਸਟੇਟ ਦਾ ਡਾਟਾ ਸ਼ੋਅ ਕਰਦਾ ਵੀ 2% ਤੋਂ ਵੱਧ ਜਿਹੜੇ ਡਰਾਈਵਰਸ ਆ, ਉਹ ਫੋਨ ਦੇ ਨਾਲ ਫੜੇ ਜਾਂਦੇ ਰਹੇ ਆ, ਜਿਨ੍ਹਾਂ ਨੇ ਫੋਨ ਹੱਥ 'ਚ ਫੜ ਕੇ ਕੰਨ ਨੂੰ ਜਿਹੜਾ ਉਹ ਲਾਇਆ ਹੁੰਦਾ ਆ। 3% ਹੋਰ ਨੇ ਜਿਹੜੇ ਚੋਰੀ ਛਿਪੇ ਬਿਹਾਈਂਡ ਦਾ ਵੀਲ ਇਸ ਤਰੀਕੇ ਦੇ ਨਾਲ ਫੋਨ ਜਿਹੜਾ ਉਹ ਵਰਤਦੇ ਨੇ। ਤੇ ਕਹਿੰਦੇ ਵੀ ਇਹ ਇਕੱਲੀਆਂ ਵਾਇਲੇਸ਼ਨਸ ਹੀ ਨਹੀਂ ਆ, ਇਹ ਪਬਲਿਕ ਸੇਫਟੀ ਕ੍ਰਾਈਸਿਸ ਆ। ਸੋ ਚਲਾਉਂਦੇ ਹੋਏ ਤੁਸੀਂ ਜਿਹੜਾ ਫੋਨ ਨੂੰ ਟੱਚ ਨਹੀਂ ਕਰ ਸਕਦੇ। ਹੁਣ ਬਲੂਟੁੱਥ ਲੱਗਾ ਆ, ਉਹ ਸਾਰੀਆਂ ਚੀਜ਼ਾਂ ਅਜੇ ਵੀ ਅਲਾਊਡ ਹੈਗੀਆਂ, ਪਰ ਕਈ ਵਾਰੀ ਫੋਨ ਚੱਕਣ ਦੇ ਲਈ, ਹਰਜੋਤ ਸਿੰਘ ਜੀ, ਹੱਥ ਜਿਹੜਾ ਉਹ ਮਾਰਨਾ ਪੈਂਦਾ ਆ। ਪਰ ਭਾਈ ਧਿਆਨ ਤੁਹਾਡਾ ਜਿਹੜਾ ਆ ਉਹ ਉੱਥੇ ਹੋਣਾ ਚਾਹੀਦਾ। ਟੈਕਸਟ ਤਾਂ ਬਿਲਕੁਲ ਵੀ ਨਾ ਕੀਤਾ ਜਾਵੇ ਤਾਂ ਇਹ ਬਹੁਤ ਹੀ ਜ਼ਿਆਦਾ ਹੋਰ ਖਤਰਨਾਕ ਸਥਿਤੀ ਜਿਹੜੀ ਇਸ ਦੇ ਵਿੱਚ ਬਣ ਜਾਂਦੀ ਆ। ਬਹੁਤ ਸਾਰੀਆਂ ਮੌਤਾਂ, ਬਹੁਤ ਸਾਰੇ ਜਿਹੜੇ ਐਕਸੀਡੈਂਟ ਆ, ਇਹਨਾਂ ਅਣਗਹਿਲੀਆਂ ਦੇ ਕਰਕੇ ਜਿਹੜੇ ਉਹ ਹੁੰਦੇ ਹੈਗੇ ਆ। California ਹਾਈਵੇ ਪੈਟਰੋਲ, ਉਹਨਾਂ ਨੇ ਵੀ ਇਨ ਕਾਰ ਜਿਹੜੇ ਸਿਸਟਮਸ ਆ, ਉਹਨਾਂ ਨੂੰ ਅਪਗ੍ਰੇਡ ਜਿਹੜਾ ਉਹ ਕੀਤਾ ਆ ਅਫਸਰਾਂ ਦੇ ਲਈ ਵੀ, ਤਾਂ ਜੋ ਉਹਨਾਂ ਦੀਆਂ ਵੀ ਜਿਹੜੀਆਂ ਡਿਸਟਰੈਕਸ਼ਨਸ ਆ ਉਹ ਘਟਣ ਤੇ ਜਿਹੜਾ ਰਿਸਕੀ ਬਿਹੇਵੀਅਰ ਆ ਉਸ ਦੇ ਉੱਤੇ ਉਹ ਜ਼ਿਆਦਾ ਨਜ਼ਰਸਾਨੀ ਰੱਖ ਸਕਣ।